ਇਹ ਹੈਗਾ ਸੀ ਬਲੈਕ ਨਰਾ ਲਓ ਦੇਖ ਲਿਏ ਫਿਰ ਤੁਹਾਡੇ ਕੋਲ ਆਪਾਂ ਕੋਈ ਵੀ ਹੋਵੇ ਜੇ ਨਾ ਮਰਜੀ ਗਲਤ ਕੰਮ ਨਹੀਂ ਹੋਣ ਦੇਣਾ ਸਰ ਵੀਰ ਗੱਲ ਕੀ ਹੋਈ ਹੈ ਮਾਰੇ ਦੇ ਬਾਰੇ ਪਤਾ ਨਹੀਂ ਉਹ ਪਹਿਲੇ ਉਹ ਗਿਆ ਡਾਕਟਰ ਕੋ ਗਿਆ ਆਂਦੇ ਆ ਉਸ ਤੋਂ ਬਾਅਦ ਤੁਹਾਡੇ ਸਾਰੇ ਨਹੀਂ ਦੇਖੀ ਤੁਸੀਂ ਨਹੀਂ ਹਜੇ ਨਹੀਂ ਉਹ ਆਂਦਾ ਪਤਾ ਇੱਕ ਭਰਾ ਦਾ ਲਾਂਦਾ ਉਹ ਕੋਟ ਜੇ ਲਾ ਕੇ ਨਾ ਕਢਾਉਂਦੇ ਫੇ ਆਪਾਂ ਕਰਦੇ ਨੇ ਕੋਟ ਜੇ ਦਾ ਸ਼ਹਿਰ ਇੱਕ ਅਫਸਰ ਆ ਰਹੇ ਥਾਰੇ ਠੀਕ ਹੈ ਜੀ ਆਹ ਹੈ ਗੱਡੀ ਕਹਿੰਦਾ ਓਏ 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 ਹਲਾ او بابا نياو ياو نياو نياو بابا نياو ياو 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 نياو ਸਭ ਨੂੰ ਵੀ ਮੰਗਣ ਦੀ ਅੱਛੀ ਗੱਲ ਕਦਮ ਹੋ ਰਹੀ ਹੈ ਮੁੰਡਾ ਜਿਹੜਾ ਕਦਮ ਪਾ ਕੇ ਆਇਆ ਹੈ ਮਾਸਮੂਮ ਆਖਿਆ ਮੁੰਨੇ ਭਾਈ ਦਿਖਾ ਨਹੀਂ ਕਰਦੇ ਭਾਈ ਜੀ ਪਿਆਰ ਕਰ ਲੋ ਯਾਰ ਤੁਪੇ ਨੂੰ ਬੁਲਾ ਰਿਹਾ ਹਾਂ ਸਟਾਰਟਿੰਗ ਕਰ ਹਾਂਜੀ ਸਰ ਕੀ ਨਾਮ ਲਟੇ ਭਾਜੀ ਮੇਰੇ ਕੋਲ 34 ਮੁੰਡੇ ਆਏ ਦੁਕਾਨ ਤੇ ਹਾਂਜੀ ਮੈਨੂੰ ਕਹਿੰਦੇ ਹੋਟਲ ਲੇਟ ਹੋ ਗਿਆ ਹਾਂਜੀ ਕਹਿੰਦਾ ਭਾਜੀ ਹੋਟਲ ਲੇਟ ਹੋ ਗਿਆ ਤੁਸੀਂ ਨਾਲ ਖਾਓ ਹਾਂਜੀ ਤਾਂ ਵੀ ਬੈਂਕ ਵਾਲਾ ਕਹਿੰਦਾ ਤੜਕੋ ਬੈਠੇ ਜਗ੍ਹਾ ਤੁਹਾਨੂੰ ਭਾਜੀ ਤੁਹਾਨੂੰ ਮੰਦਰੇ ਸੀਚ ਬੈਠੇ ਜਗ੍ਹਾ ਦਿੱਤੀ ਹੈ 40 ਬੋਤਲ ਮੱਝਾ ਜਗ੍ਹਾ ਦੇਣਾ ਮੇਰੇ ਕੋਲ ਜਿੰਨੀ ਕਵੈਸਟੀ ਬੰਦ ਜਗ੍ਹਾ ਦਿੱਤੀ ਹੈ ਹਾਂਜੀ ਮੈਂ ਉਹਨਾਂ ਬਾਤਾਂ ਪਿੱਛੇ ਧਾਤੀ ਬੋਲ ਮੈਂ ਥੋੜਾ ਬਹਿ ਵੀ ਬੋਲਿਆ ਲੂਟੋਗੇ ਉਹਨਾਂ ਕਿੱਥੇ ਬੈਠੇ ਹਾਂਜੀ ਚੱਲ ਕੇ ਉਹਨਾਂ ਇਹ 15 20 ਮੁੰਡੇ ਆਏ ਸਰਪਾਨਾ ਲੈ ਕੇ ਆਏ ਮੇਰੇ ਕੋਲ ਸੀਸੀ ਕੈਮ ਠੀਕ ਆ ਉਹਨਾਂ ਨਾਲ ਜੋ ਉਹਨਾਂ ਨੇ ਕੱਲ੍ਹ ਇਹ ਕੱਲ੍ਹ ਇਹ 120 ਦਾ ਹੀ ਉਹ ਮੇਰੀ ਵਾਰੀ ਆ ਕੋਈ ਗੱਲ ਨਹੀਂ ਫਿਰ ਕੀ ਆ ਕਾਨੂੰਨ ਸਭ ਲਈ ਇੱਕ ਵਾਰ ਪ੍ਰਧਾਨ ਮੰਤਰੀ ਲਈ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਮਾਨ ਲਾ ਗਿਆ ਮਾਮਲਾ ਆਰਡਰ ਲੇਟ ਪਿੱਛੇ ਬਾਤ ਕਰਦੀ ਭਾਜੀ ਨਹੀਂ ਆਰਡਰ ਤੁਹਾਡੇ ਵੱਲੋਂ ਲੀਟ ਸੀ ਜੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ ਨਹੀਂ ਜੋਮੈਟੋ ਦਾ ਆਰਡਰ ਨਹੀਂ ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਅੱਛਾ ਮਤਲਬ ਸਿਟਿੰਗ ਸੀਗੀ ਹਾਂ ਸਿਟਿੰਗ ਸੀ ਅੰਦਰ ਠੀਕ ਆ ਠੀਕ ਆ ਹੁਣ ਆਏ ਦੱਸਦੇ ਦਾਤ ਲੈ ਕੇ ਦਾਤ ਮਾਰੇ ਕਿਰਪਾਨਾ ਮਾਰੀ ਮੇਰੇ ਛੋਟੇ ਭਾਈ ਸਾਹਿਬ ਉਹ ਮਰ ਗਿਆ ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁ ਕਿੰਨੇ ਵਾਰਸੀ ਹੋ ਗਏ ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰ ਆਏ ਕੌਣ ਤਿੰਨ ਮੁੰਡੇ ਰੈਗੂਲਰ ਆਉਂਦੇ ਸੀ ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਡਾਟੀ ਕੋਈ ਜਿੱਦੂ ਬਿੰਦੂ ਉਹ ਪਹਿਲੀ ਈ ਆਇਆ ਸੀਗਾ ਠੀਕ ਹੈ ਮੈਨੂੰ ਕਿਸਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰਹਾ ਮੈਂ ਕਿਹਾ ਮੈਂ ਦੁੱਧ ਤੋਂ ਰਹਾ ਰਿਕਾਰਡਿੰਗ ਠੀਕ ਹੈ ਅੱਛਾ ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ ਤੂੰ ਇੱਧਰ ਤੋਂ ਰਹਾ ਮੈਂ ਕਿਹਾ ਮੈਂ ਦੁੱਧ ਤੋਂ ਬਿਲਕੁਲ ਹਾਂ ਲੱਗਿਆ ਨਹੀਂ ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਅੱਜ ਤੁਹਾਡੇ ਕਿਸੇ ਵੱਲੋਂ ਮੇਰੀ ਗੱਲ ਹੈ ਸਰ ਤੁਹਾਨੂੰ ਜਿਹੜਾ ਫੋਨ ਆਇਆ ਮੈਨੂੰ ਫੋਨ ਔਰ ਆਜੇ ਲਾ ਦੇਖ ਲਓ ਮੇਲਾ ਜੋਗ ਦੇ ਵਿੱਚ ਇਹ ਦੁਕਾਨਦਾਰ ਹੈ ਦੁੱਗਲ ਵਾਲੇ ਔਰ ਇਹਨਾਂ ਦੇ ਅੰਦਰ ਆ ਗਏ ਪਾਣਾ ਮਾਰਗੇਣਾ ਨੂੰ ਇਹਨਾਂ ਦੀ ਦੁਕਾਨ ਦਾ ਤੁਸੀਂ ਆ ਹੀ ਮੀਡੀਆ ਵਾਲੇ ਸਾਰੇ ਦੇਖਦੇ ਹੋ ਇੱਥੋਂ ਤੁਸੀਂ ਲਾਣ ਆਰਡਰ ਦਾ ਦੇਖ ਲਓ ਵੀ ਕਿਹੋ ਜਿਹਾ ਲਾਦਾ ਅੱਜ ਬੇਰੀਸਾਲ ਕੁਝ ਵਰਤਨ ਦੀ 100 ਤੋਂ 150 ਮੀਟਰ ਦੀ ਦੂਰੀ ਤੋਂ ਉਸੇ ਥਾਣਾ ਹੈ ਹਾਂਜੀ ਲੇਕਿਨ ਫਿਰ ਵੀ ਐਡੀ ਵੱਡੀ ਬਾਤਾਂ ਹੋ ਜਾਂਦੀਆਂ ਥਾਣੇ ਦੇ ਐਸਐਸਓ ਸਾਹਿਬ ਆਏ ਸੀਗੇ ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਹੋਣਾ ਸ਼ਹਿਰ ਦੇ ਕਿਸ ਹਾਲਾਤ ਵਿੱਚ ਸੀਗੇ ਕੀ ਹਾਲਾਤਾਂ ਸੀ ਤੁਸੀਂ ਦੱਸਦੇ ਮੈਂ ਤੁਹਾਨੂੰ ਮੈਂ ਹੁਣ ਮਾਫ ਕਰਨਾ ਹਾਂ ਸੀਗੇ ਜਿਹੜੇ ਐਸਐਚਓ ਸਾਹਿਬ ਆਏ ਸੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ ਤੁਸੀਂ ਸਾਰਿਆਂ ਨੇ ਆਪ ਹੀ ਦੇਖਿਆ ਇਹ ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ ਜਿਹੜੇ ਹਾਲਾਤ ਵਿੱਚ ਸੀਗਾ ਤੇ ਕਿਸ ਤਰ੍ਹਾਂ ਦੇ ਹਾਲਾਤਾਂ ਦਾ ਜਾਨਣਾ ਹੈ ਇਹ ਹੀ ਹਾਲਾਤ ਹੋਣੇ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਈ ਵੀ ਨਹੀਂ ਗੱਲ ਸੁਣ ਲੋ ਐਮਐਲਏ ਸਾਹਿਬ ਮੇਰੀ ਵਰਗਾ ਕਿਤੇ ਨਹੀਂ ਮਿਲਦਾ ਨਹੀਂ ਨਹੀਂ ਸਾਹਿਬ ਕਿਤਨੇ ਕਿਤੇ ਲਾਅ ਐਂਡ ਆਰਡਰ ਦੀ ਜਿੱਤੀ ਵੀ ਗੱਲ ਕਰੀਏ ਕਿ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ ਜੇਕਰ ਜਦੋਂ ਸਾਰੀਆਂ ਚੌਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਪਰ ਲਾਹਤ ਦੰ ਨਹੀਂ ਹੋਣਿਆ ਆਪਾਂ ਲੈਂਡ ਆਰਡ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ ਅਸੀਂ ਦੂਸਰੇ ਪਾਸੇ ਦੇਖੀ ਜੰਨੇ ਪਏ ਆਂ ਔਰ ਅੱਜ ਜੋ ਮਿਲਾਬ ਜੋ ਉਹਦੇ ਵਿੱਚ ਦੁੱਗਲ ਜਾਂ ਵਾਲਿਆਂ ਦੇ ਹਲਾਤ ਹੋਏ ਆ ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕੁਰਬਾਨਾ ਮਾਰੀਆਂ ਇੱਕ ਲੜਕੇ ਦੇ ਸਿਰ ਤੇ ਲੱਗੀਆਂ ਹੋ ਹਸਪੀਟਲ ਦੇ ਵਿੱਚ ਐ ਸਾਰੀ ਦੁਕਾਨ ਤੋੜ ਗਏ ਇਹਨਾਂ ਦੇ ਚੈਨੀ ਚੁੰਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਦੀ ਉਹ ਦੁੱਧ-ਪੁੱਧ ਕਰਕੇ ਗਏ ਆ لیکن پولیس پولیس والوں ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਮਤਲਬ ਬੇਨ ਜੀ ਸਾਹਿਬ ਮੇਰੇ ਕੰਮ ਕਰਦੇ ਨੇ ਉਹ ਮਾੜੇ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਚੰਗੇ ਰਹੋ ਹਾਂ ਆਏ ਲਾਤੇ ਹੋ ਜੀ ਆਮ ਜਿਹੜੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਕਰਦੇ ਚੰਗੇ ਆ ਜਿਹੜੇ ਵਪਾਰ ਕਰਦੇ ਜਿਹੜੇ ਮਿਹਨਤ ਕਰਦੇ ਆ ਉਹਨਾਂ ਨੂੰ ਵੀ ਅੱਜ ਲਾਤ ਜੀ ਹੋਰ ਦੱਸ ਦਿਓ ਨਾਂ ਕੀ ਤੁਹਾਡਾ ਸਰ ਕੀ ਹੋਇਆ ਕੀ ਹੈ ਇੱਕ ਲੱਗ ਰਿਹਾ ਹੋਇਆ ਕੀ ਹੈ ਜੀ ਵੇੜ ਕਰੋ 4:30 ਤੇ 4:40 ਦੇ ਆ ਕੇ 8:00 ਦੱਸਿਆ ਉਹਦਾ ਲੇਟ ਹੋ ਗਿਆ ਜੀ ਆਰਡਰ ਲੇਟ ਹੋਇਆ ਤੇ ਉਹਨਾਂ ਨੇ ਵੀ ਬਾਗ ਦਿੱਤਾ ਉਹ ਤੁਹਾਡਾ ਕੋ ਲੇਟ ਹੋ ਗਿਆ ਫੜਦੇ ਫੜਦੇ ਅੱਛਾ ਜੀ ਜੇ ਨੂੰ ਲੇਟ ਹੋਗਾ ਕਿੰਨੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ ਹਮਮ ਇੰਨੀ ਗੱਲ ਜੀ ਥੋੜੀ ਬਾੜੀ ਤੂ ਤੂ ਮਾਰਨਾ ਹੋ ਗਈ ਤੇ ਜ਼ਿੰਦਗੀ ਕੇ ਅੱਜ ਇਹਨਾਂ ਨੇ ਕੇ ਪੇਕਾਰ ਹੁਸਿਆਰਾਂ ਨੇ ਦੁਰਬਾਨਾ ਮਾਰ ਕੇ ਸਰੀ ਆਮ ਸਾਰੀ ਦੁਕਾਨ ਤੋੜਤੀ ਬੰਦਿਆ ਦੇ ਸੇਛੀ ਦੁਰਬਾਨ ਮਾਰੀ ਹੈ ਉਹ ਉਹ ਵੀ ਗਲਤ ਗੱਲ ਹੈ ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ ਮਿਹੰਗ ਸਿੰਘ ਜਿਹੜੇ ਇੱਥੇ ਆਏ ਸੀ ਫਲਾਈਟ ਗਈ ਨੇਂਗ ਸਿੰਘ ਜਥੇਬੰਦੀਆਂ ਲੜ ਕੇ ਹਮਲਾ ਕੀਤਾ ਗਿਆ ਵਾ ਕਿੱਦਾਂ ਦੇਖਦੇ ਹੋ ਜੀ ਇਹਨੂੰ ਦੇਖੋ ਨਿਆਂ ਸਿੰਘ ਜਥੇਬੰਦੀਆਂ ਇਹ ਇਸ ਗੱਲੇ ਨਹੀਂ ਹੈ ਕਿ ਸਾਡੇ ਦੇ ਪਬਲਿਕ ਤੇ ਯਾਰ ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖਾ ਗਿਆ ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇ ਹਮਲੇ ਕਰੋ ਕਿ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ ਜੀ ਹਲੇ ਟਾਈਮ ਕੁਛ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਦਾ ਤਾਂ ਹੋ ਰਹੀ ਹੈ ਤੇ ਆਮ ਇਦਾਂ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਤੇ ਕੀ ਮੈਸੇਜ ਆਏਗਾ ਤੇ ਹੁਣ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪੁਲਿਸ ਪਹੁੰਚੀ ਸੀ ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ ਆਪਾਂ ਕਦਮ ਕਦਮ ਕੇ ਗੱਲ ਲਈਏ 100 ਕਦਮ ਤੇ ਦੂਰੀ ਤੇ ਹੁਣ 20 ਗੋਨ ਤੇ ਬਾਜਰੀ ਕੋਈ ਪੁਲਿਸ ਨਹੀਂ ਪਹੁੰਚੀ ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ ਕੀ ਗਿਆ ਗਿਆ ਹੁਣ ਪਿਆਰ ਲਿਖੀ ਆ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਬਸ ਇਹੀ ਕਿਹਾ ਰਿਹਾ ਠੀਕ ਹੈ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਦੇਖੋ ਕਾਰਵਾਈ ਹੁਣ ਉਹਨਾਂ ਦੇ ਹੀ ਹੈ ਹੁਣ ਕਿੰਨੀ ਕੇ ਕਾਰਵਾਈ ਕਰਦੇ ਆ ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤਾਂ ਬਿਲਕੁਲ ਹੀ ਗਲਤ ਹੈ ਆਜੇ ਇਹਨਾਂ ਦੇ ਕੀਤੀ ਕੱਲ ਅਗਲੇ ਕੀ ਹੋਰ ਤੇ ਕਰ ਤੁਸੀਂ ਸਰ ਇਸ ਇਲਾਕੇ ਦੇ ਗੁੰਡਾਗਰਦੀ ਹੋਗੀ ਇਸ ਇਲਾਕੇ ਦੇ ਕੀ ਕਾਊਂਸਲਰ ਨੰਬਰ 26 ਦਾ ਕਾਊਂਸਲਰ ਕਾਊਂਸਲਰ ਸਾਹਿਬ ਕਿੱਧਾ ਦੇ ਰਹੇ ਸਰ ਜਿੰਨਾ ਕਿ ਦਿਨ ਦਿਹਾੜੇ ਜਿਹੜੀ ਕਿ ਇਦਾਂ ਵਾਰਦਾਤਾਂ ਹੋ ਰਹੀਆਂ ਨੇ ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ ਦੇਖੋ ਇਹ ਇਹ ਇੰਡੀਜ ਕਾਫੀ ਹੱਦ ਤੱਕ ਉਸ ਨੂੰ ਨਹੀਂ ਦੇਦੀ ਹੈ ਕਿ ਸਰਕਾਰ ਵੱਲੋਂ ਸਰਕਾਰ ਨਹੀਂ ਦੇਦੀ ਹੈ ਕਿਉਂਕਿ ਅਗਰ ਚਲਦੀ ਆ ਜਾਂਦੇ ਤਾਂ ਔਰ ਕਾਫੀ ਟਾਈਮ ਲੋਥੇ ਹੋਇਆ ਝਗੜਾ ਕਿ ਇਹਨਾਂ ਨੂੰ 300 ਹੌਸ ਦੇ ਬਾਅਦ ਵੀ ਉੱਥੇ ਪਹੁੰਚ ਨਹੀਂ ਸਕਿਆ ਇਹ ਪੁਲਿਸ ਦੀ ਤਰਫੀ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤਕਰੀਬਨ 9 ਵਜੇ ਦੇ ਕਰੀਬ ਉਹ ਉਹ ਇਹਾਂ ਹੁਸੈਨਾਂ ਦੇ ਬਾੜੇ ਦੇ ਵਿੱਚ 10 ਤੋਂ 12 ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਰੇ ਦੁੱਗਲ ਪੁੱਤਰ ਅਸਰ ਇਨਾ ਨਾਲ ਮਾਰਕੁੱਟ ਕੀਤੀ ਹੈ ਦੁਕਾਨ ਦਾ ਵੀ ਤੋੜਪਾਂ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ ਤੇ ਇਹਦੀ وجہ ਨਾਲ ਜਿਸ ਜੀ ਇਹ ਦੱਸ ਸੀ ਜਾ ਰਿਹਾ ਕਿ ਕੱਲ 203 ਜਣੇ ਜਗਤ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਨਾ ਨਾਲ ਆਰਡਰ ਪਲੇਸ ਕੀਤਾ ਸੀਗਾ ਉਹ ਆਰਡਰ ਲੇਟ ਹੋ ਗਿਆ ਸੀਗਾ ਜਿਹਦੇ ਕਾਰਨ ਇਹਨਾਂ ਨੂੰ ਬੈਸੂ ਸਹੀਆ ਹੋ ਗਿਆ ਤੇ ਇਹ ਕੋੜ ਜੀ ਜਿਹੜਾ ਵੈਸ ਕਰਕੇ ਇੱਕ ਕੋੜ ਜੀ ਕੋਈ ਫੋਨ ਪਿੱਛੇ ਕਰੋ ਆਪਣਾ ਵੱਡੇ ਭਾਈ ਜੀ ਭਾਈ ਇੱਥੇ ਆ ਕੇ ਉਹਨਾਂ ਨੇ ਆ ਕੁਰਸੀ ਟਿਕਾਣਾ ਨੂੰ ਵੰਡ ਰਿਹਾ ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ ਬਿਆਨ ਲਿਖੇ ਜਿਹੜਾ ਵਾ ਇੱਥੇ ਸਖਤ ਤੌਰਾਂ 'ਤੇ ਵਿੱਚ ਪੱਤਰ ਸਰਚ ਕੀਤਾ ਗਿਆ ਹੈ ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਵੀ ਲੈ ਲਈ ਹੈ ਵੀਡੀਓ ਫਟਚ ਗਿਆ ਲਿਆਦਾ ਤੇ ਇਹ ਸਾਰੀ ਸੀਨ ਉਹ ਪ੍ਰਾਇਮਰੀ ਰਿਕਾਰਡਿੰਗ ਕਰਕੇ ਤੇ ਅਫਸਰ ਜੱਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਗਈ ਸੀ ਤਾਂ ਤੁਸੀਂ ਦਿਸਟ੍ਰੀਓ ਤੁਸੀਂ ਸੀਸੀਟੀਵੀ ਫੁਟੇ ਹੀ ਦੇਖੀਓ ਤੇ ਵਿੱਚ ਕੀ ਦੇਖਣ ਨੂੰ 10 ਤੋਂ 12 ਜਾਣੇ ਜਿਹੜੇ ਦਸਤੂਰੀ ਆਇਆ ਤੇ ਬਣੇ ਇੱਕ ਵਾਟ ਤੋਂ ਉਹਨਾਂ ਨੂੰ ਉਸ ਟਿਕਾਣੇ ਤੋਂ ਪਾਉਂਦੀ ਕਿੰਨੇ ਕੇ ਲੋਕ ਜਿਹੜੇ ਕਾਇਲ ਹੋ ਜੋ ਇਹਨਾਂ ਦੇ ਬ੍ਰਦਰ ਜਿਹੜੇ ਨੇ ਹੋਸ਼ੇ ਤੋਂ ਬਾਅਦ ਨੇ ਇੱਕ ਜਿਹੜੇ ਬ੍ਰਦਰ ਨੇ ਖੋੜਚੀ ਕੀ ਹੋਇਆ ਆਪਣੇ ਉਹਨਾਰੇ ਭਾਈ ਯਾਰ ਠੀਕ ਨੇ ਜੀ 3 2 3 ਹੈ ਤੇ ਤੀਜੇ ਬ੍ਰਦਰ ਤੋਂ ਸਾਡੇ ਕੋਲ ਅੱਖੀ ਨੇ ਜਿਹਨਾਂ ਨੇ ਸਟੇਟਮੈਂਟ ਦਿੱਤੀ